ਸਤਿ ਸ਼੍ਰੀ ਅਕਾਲ ਜੀ, welcome back to my new blog. ਅੱਜ ਅਸੀਂ ਫੇਰ ਸ਼ੁਰੂ ਕਰਨ ਲੱਗੇ ਹਾਂ ਅਗਲੇ ਵਾਲਾ ਬਲੌਗ ਤੇ ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਪੂਰੇ ਘੈਂਟ। ਤੇ ਤੁਸੀਂ ਦੇਖੋਗੇ ਆਪਾਂ ਕਿਚਨ 'ਚ ਫਿਰਦੇ ਹਾਂ। ਕਿਚਨ 'ਚ ਤਾਂ ਕਿ ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਸੋਚਿਆ ਵੀ ਹੋਰ ਤਾਂ ਕੁਝ ਹੈ ਨਹੀਂ ਬਣਾਉਣ ਨੂੰ, ਤਾਂ ਸੈਂਡਵਿਚ ਬਣਾ ਲਏ ਜਾਣ। ਸੈਂਡਵਿਚ ਬਣਾਉਣੇ ਤਾਂ ਈਜ਼ੀ ਨੇ। ਉਹ ਜਿਵੇਂ ਹੁਣ ਮੇਰੇ ਕੋਲ ਚਲੋ ਕੈਪਸਿਕਮ ਹੈ ਨਹੀਂ ਗੀ, ਅੱਗੇ ਮੈਂ ਕੈਪਸਿਕਮ ਇਹ ਚੀਜ਼ਾਂ ਰੱਖਦਾ, ਖਤਮ ਹੋਈਆਂ ਹੋਈਆਂ ਨੇ। ਰਾਤ ਅਸੀਂ ਨਾ ਸਬਜ਼ੀ ਬਣਾਈ ਸੀ, ਤਾਂ ਹੁਣ ਅਸੀਂ ਸਬਜ਼ੀ ਦਾ ਦੇਖੋ ਆ ਪਈ ਆ ਆਪਣੇ ਕੋਲ ਸਬਜ਼ੀ ਰੱਖੀ ਹੋਈ, ਪਨੀਰ ਹੈ, ਕੈਪਸਿਕਮ ਨੇ, ਇਹਦੇ ਵਿੱਚ ਸਾਰਾ ਕੁਝ ਪਿਆ ਹੋਇਆ। ਆਪਾਂ ਇਹਨੂੰ ਹੀ ਪਾ ਕੇ ਨਾ ਇੱਕ ਸੈਂਡਵਿਚ ਬਣਾ ਲੈਣਾ ਵੀ ਜਿੰਨੀ ਕੁ ਸਾਨੂੰ ਭੁੱਖ ਆ, ਜ਼ਿਆਦਾ ਨਹੀਂ ਹੈਗੀ, ਕਿਉਂਕਿ ਅੱਜ ਆਪਾਂ ਰੋਟੀ ਖਾਣ ਲੱਗੇ ਵੀ ਲੇਟ ਹੋ ਗਏ ਸੀ, ਤਾਂ ਕਰਕੇ ਆਪਾਂ ਹੁਣ ਸੈਂਡਵਿਚ ਬਣਾਉਣ ਲੱਗੇ ਆ। ਤੇ ਸੋਚ ਉਹ ਵੈਸੇ ਇੱਕ ਟਰਾਇਲ ਜਿਹਾ ਮਾਰ ਕੇ ਦੇਖ ਰਹੇ ਸੀ ਵੀ ਕੀ ਸਿਸਟਮ ਹੈ, ਕਿਵੇਂ ਬਣਦਾ। ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਗੱਲਾਂ ਕਰ ਲਾਂਗੇ, ਨਾਲੇ ਬਣਾ ਲਾਂਗੇ। ਕੋਈ ਆਪਾਂ ਨੂੰ ਇਹੋ ਜਿਹਾ ਨਹੀਂ ਹੈਗਾ ਵੀ ਬਹੁਤ ਆਪਾਂ ਬਣਾਉਣਾ, ਜਿਵੇਂ ਆਪਣੇ ਤੋਂ ਬਣਦਾ। ਆਪਣੇ ਕੋਲੇ ਦੋ ਸੌਸ ਨੇ, ਚਪੋਟਲੇ ਸੌਸ ਤੇ ਮਿੰਟ ਮੇਓ। ਇਹਦੀ ਡੇਟ ਕੀ ਹੈ? ਐਕਸਪਾਇਰੀ ਚਲੋ ਹਜੇ ਤਾਂ ਹੈਗੀ ਆ, ਮੈਨੂੰ ਲੱਗਦਾ ਬਸ ਇਹਦੀ ਮਹੀਨੇ ਕੁ ਦੀ ਰਹਿ ਗਈ, ਫਿਰ ਇਹ ਸਿੱਟਣੀ ਪੈਣੀ ਆ। ਪਹਿਲਾਂ ਪਾ ਲਈ ਆਪਾਂ ਮਿੰਟ, ਦੂਜੀ ਆਪਾਂ ਚਪੋਟਲੇ ਰੱਖੀ ਹੋਈ ਆ। ਆਪਣੇ ਇੱਧਰ ਚਪੋਟਲੇ ਨਾ ਘੱਟ ਆ, ਜਿਵੇਂ ਹੈਗੀ ਆ, ਮੇਬੀ ਇਹ ਖਤਮ ਹੋ ਗਈ। ਓਏ ਨਿਕਲਿਆ ਹੀ। ਤੇ ਇਹਨੂੰ ਕੁਛ ਨਹੀਂ ਕਰਨਾ ਫਿਰ, ਬਸ ਫੜਿਆ ਤੇ ਇਹਨੂੰ ਐਂ ਕਰ ਲਓ, ਸਾਰੇ ਪਾਸੇ ਫੈਲਾ ਲਓ ਚੰਗੀ ਤਰ੍ਹਾਂ। ਤੇ ਨਾ ਮੈਂ ਇੱਕ ਚੀਜ਼ ਹੋਰ ਕਹਿਣਾ, ਜਿਹੜੀ ਮਿਓਨੀਜ਼ ਹੁੰਦੀਆਂ ਨੇ ਨਾ, ਉਹ ਕਹਿੰਦੇ ਡਾਈਜੈਸਟ ਨਹੀਂ ਹੁੰਦੀਆਂ। ਜੇ ਤੁਸੀਂ ਡਾਈਜੈਸ਼ਨ ਲਈ ਚੀਜ਼ ਲੈਣੀ ਹੈ ਨਾ, ਥੋੜ੍ਹੀ ਜਿਹੀ ਫੈਟੀ ਹੋ ਸਕਦੀ ਹੈ। ਡੈਡੀ ਆ ਗਏ। ਥੋੜ੍ਹੀ ਫੈਟੀ ਹੋ ਸਕਦੀ ਹੈ, ਮਲਾਈ ਲੈ ਲਓ, ਮਲਾਈ ਲੈ ਲਓ, ਸਭ ਤੋਂ ਬੈਸਟ ਰਹੂ। ਗੱਡੀ ਤਾਂ ਸਾਡੀ ਆਈ ਲੱਗੀ ਸੀ, ਪਰ ਕਿੱਧਰ ਗਈ? ਬਸ ਨਾਲੇ ਤਾਂ ਇਹ ਤੁਹਾਨੂੰ ਮਿਓਨੀ ਵਾਲਾ ਜਿਹਾ ਵਾਂਗੂ ਟੇਸਟ ਵੀ ਆ ਜਾਂਦਾ ਇਹਦਾ। ਤੇ ਠੀਕ ਹੈ, ਫੈਟੀ ਹੁੰਦੀ ਹੈ ਬਸ ਮਲਾਈ 'ਚ, ਬਟ ਵਧੀਆ ਰਹਿੰਦੀ ਹੈ। ਚਲੋ ਦੇਖੀਏ ਕੌਣ ਆਇਆ, कोई बाहर आया, देखते हैं थोड़े टाइम में, बस पहले इसको रख दें फिर देखते हैं।
ਤੇ ਬਾਹਰ ਦੀ ਚੀਜ਼ ਬਾਹਰ ਰਹਿ ਗਈ ਤੇ ਕੋਈ ਨਹੀਂ ਸੀਗਾ, ਆਪਾਂ ਗਏ ਇੰਨਾ ਸੀ ਨਹੀਂ। ਹੁਣ ਆਪਾਂ ਨੂੰ ਇੱਕ ਸੱਚ ਇੱਕ ਟੋਫੂ ਵੀ ਮਿਲ ਗਿਆ। ਆਪਾਂ ਇੱਕ ਬਣਾਵਾਂਗੇ ਸਬਜ਼ੀ ਵਾਲਾ, ਇੱਕ ਬਣਾਵਾਂਗੇ ਟੋਫੂ ਵਾਲਾ, ਆਪਾਂ ਦੋ ਤਰ੍ਹਾਂ ਦੇ ਸੈਂਡਵਿਚ ਬਣਾਵਾਂਗੇ। ਤੇ ਫਿਰ ਤੁਹਾਨੂੰ ਖਾ ਕੇ, ਉਹ ਖੜ੍ਹ ਜੋ ਮਾਊਂਟ ਜਿਹਾ ਗਲਤ ਹੋ ਗਿਆ, ਜੇ ਸਹੀ ਰਿਹਾ ਤਾਂ ਠੀਕ ਆ, ਖਾ ਕੇ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿਵੇਂ ਰਿਹਾ। ਹੁਣ ਬਣਾਉਂਦੇ ਹਾਂ, ਤੁਸੀਂ ਸਾਡੇ ਨਾਲ ਜਰਨੀ ਇੰਜੋਏ ਕਰੋ, ਠੀਕ ਹੈ? ਆਜੋ ਫਿਰ। ਹਾਂਜੀ, ਤੇ ਆਪਾਂ ਇਹਦੇ ਤੇ ਕਰ ਲਿਆ ਸੀ ਆਹ ਸਾਰਾ। ਹੁਣ ਆਪਾਂ ਬਸ ਆਹ ਬੈਟਰ ਚੱਕਣਾ ਹੈ, ਰੱਖ ਦੇਣਾ। ਉਹ ਥੋੜ੍ਹਾ ਐਕਸਪੀਰੀਅੰਸ ਸਾਨੂੰ ਘੱਟ ਹੈ ਇਹ ਚੀਜ਼ ਦਾ, ਤਾਂ ਪਲੀਜ਼ ਕੋਈ ਕੁਛ ਕਿਹੋ ਨਾ, ਤਾਂ ਆਪਾਂ ਕੀ ਡੀਮੋਟੀਵੇਟ ਜੇ ਨਾ ਹੋ ਜਾਈਏ। ਹੁਣ ਇਹ 'ਚ ਤਾਂ ਮਸਾਲਾ ਹੈਗਾ, ਠੀਕ ਆ। ਜਿਵੇਂ ਆਪਾਂ ਉਹ ਟੋਫੂ ਪਾਵਾਂਗੇ, ਆਪਾਂ ਨੂੰ ਉਹ ਥੋੜ੍ਹਾ ਜਿਹਾ ਨੂਣ ਮਿਰਚ, ਕਾਲੀ ਮਿਰਚ, ਇੱਕ ਮਸਾਲਾ ਪਾਉਣਾ ਪੈਣਾ। ਜੇ ਤੁਹਾਡਾ ਇੱਛਾ ਹੈ, ਜੇ ਤੁਸੀਂ ਨਹੀਂ ਪਾਉਣੀ ਚਾਹੁੰਦੇ ਤਾਂ ਉਵੇਂ ਵੀ ਰੱਖ ਸਕਦੇ ਹੋ, ਬਾਕੀ ਤੁਹਾਡੀ ਸ਼ਰਧਾ ਦੇ ਮੁਤਾਬਿਕ ਆ, ਜਿਵੇਂ ਤੁਸੀਂ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਇਹਨੂੰ ਇੱਥੇ ਰੱਖੋ, ਨਹੀਂ ਸਾਫ਼ ਨਾ ਹੋਇਆ ਨਾ ਸਾਡੇ ਗਾਲਾਂ ਪੈਣੀਆਂ ਨੇ ਬਾਅਦ 'ਚ ਵੀ ਕੀ ਕਰਦੇ ਸੀ। ਆ ਹੋ ਗਿਆ ਗਰਮ ਤੇ ਟੋਸਟਰ ਕੀਤਾ ਔਨ। ਆਪਾਂ ਇਹਦੇ ਉੱਤੇ ਕੋਈ ਬਟਰ ਬੁਟਰ ਨਹੀਂ ਲਾਉਂਦੇ, ਬਸ ਇਹਨੂੰ ਗ੍ਰਿਲ ਕਰਨਾ। ਜਦ ਤੱਕ ਉਹ ਗ੍ਰਿਲ ਹੁੰਦਾ, ਸੌਰੀ, ਜਦ ਤੱਕ ਉਹ ਗ੍ਰਿਲ ਹੁੰਦਾ ਆਪਾਂ ਦੂਜਾ ਧਰ ਲੈਂਦੇ ਹਾਂ। ਇਹ 'ਚ ਵੀ ਥੋੜ੍ਹੀ ਜਿਹੀ ਮਿੰਟ ਸੌਸ ਨਿਕਲਿਆ ਮਿੰਟ, ਬਸ ਚਪੋਟਲੇ ਨਿਕਲਿਆ ਵੀ ਯਾਰ। ਮੈਨੂੰ ਚਪੋਟਲੇ ਬੜੀ ਵਧੀਆ ਲੱਗਦੀ ਆ, ਕਿਉਂਕਿ ਮੈਂ ਬਾਹਰ ਬਹੁਤ ਜ਼ਿਆਦਾ ਚਪੋਟਲੇ ਖਾਧੀ ਆ। ਮੈਂ ਨਾ ਹੁਣ ਉਹ ਦੇਖਣੀਆਂ ਨੇ ਜਿਹਨਾਂ 'ਚ ਫੈਟ ਨਾ ਹੋਵੇ, ਸ਼ੂਗਰ ਨਾ ਹੋਵੇ, ਆਉਂਦੀਆਂ ਨੇ ਸ਼ੂਗਰ ਫ੍ਰੀ। ਥੋੜ੍ਹਾ ਜਿਹਾ ਧਿਆਨ ਨਾ ਦਿਓ ਜੇ ਬਾਹਰ ਬੂਰ ਫੈਲ ਗਿਆ। ਤੇ ਇਹਨੂੰ ਥੋੜ੍ਹਾ ਜਿਹਾ ਹਿਲਾ ਲਿਆ। ਇਹ 'ਤੇ ਵੀ ਲਾਵਾਂਗੇ ਆਪਾਂ ਥੋੜ੍ਹੀ ਜਿਹੀ ਮਲਾਈ, ਆਪਾਂ ਵਾਪਸ ਕੱਢ ਕੇ ਲੈ ਕੇ ਆਉਂਦੇ ਹਾਂ। ਦੇਖੋ ਹੁਣ ਇੱਕ ਨਾ ਸੈਂਡਵਿਚ ਬਣਾਉਣ ਲਈ ਕਿੰਨੇ ਭਾਂਡੇ ਗੰਦੇ ਹੁੰਦੇ ਨੇ, ਤੇ ਸਾਰੇ ਸਾਫ਼ ਕਿਹਨੇ ਕਰਨੇ ਨੇ? ਆਪਾਂ ਹੀ। ਉਹ ਵੀ ਕਿਸੇ ਨੇ ਬਾਹਰੋਂ ਥੋੜ੍ਹੀ ਕਰਨ ਆਉਣੇ ਨੇ, ਆਪ ਹੀ ਕਰਨੇ ਪੈਣਗੇ। ਹੋ ਹੋ, ਬਟ ਇਹ ਖਾਣ 'ਚ ਸਵਾਦ ਇਹ ਗਰਮ ਗਰਮ ਜਿਹਾ ਹੀ ਆਉਂਦਾ, ਜੇ ਠੰਡਾ ਹੋ ਜਾਵੇ ਨਾ, ਬਸ ਥੋੜ੍ਹੀ ਜਿਹੀ ਲਾਵਾਂਗੇ, ਜ਼ਿਆਦਾ ਨਹੀਂ। ਤੇ ਲਓ ਇਹ ਵੀ ਲਾਤਾ ਆਪਾਂ। ਹੁਣ ਥੋੜ੍ਹੇ ਜਿਹੇ ਆਪਾਂ ਇੱਥੇ ਮਸਾਲੇ ਪਾ ਦਾਂਗੇ ਤੇ ਆਪਾਂ ਇਹਦੀ ਨਾ ਕਟਿੰਗ ਕਰ ਲਈਏ ਹੋਰ ਟੋਫੂ ਦੀ। ਇਹਨੂੰ ਨਾ ਐਂ ਬਰੀਕ ਕਰ ਲਈਏ, ਕਿਉਂਕਿ ਉਹ ਵੱਡੇ ਪੀਸ ਜ਼ਿਆਦੇ ਨੇ, ਫਿਰ ਉਹ ਨਾ ਬ੍ਰੈਡ ਫਟਣ ਜਿਹੀ ਲੱਗ ਜਾਂਦੀ ਆ।
ਮੈਨੂੰ ਲੱਗਦਾ ਕਿਤੇ ਆਪਾਂ ਨੂੰ ਵੀ ਸ਼ੈਫ ਵਾਲਾ ਕੰਮ ਵਾਂਗੂ ਨਾ ਪਿੱਛੇ ਟਿਊਨਿੰਗ ਹੀ ਨਾ ਲਾਉਣੀ ਪੈ ਜਾਵੇ। ਜੇ ਅਸੀਂ ਕਿਤੇ ਸ਼ੈਫ ਬਣ ਜਾਈਏ ਫਿਰ ਸਾਤੋਂ ਵੀ ਉਹ ਆਇਆ ਕਰਨਗੇ ਲੋਕ ਕਹਿਣ ਵੀ ਰੈਸਪੀਆਂ ਦੱਸ ਦਿਓ ਜਾਂ ਕੁਛ ਹੋਰ ਕਰ ਦੋ। ਆਪਾਂ ਨਹੀਂ ਦਿੰਦੇ ਦਿੰਦੇ ਕਿਸੇ ਨੂੰ ਰੈਸਪੀਆਂ ਆਪਣੀਆਂ। ਸੌਰੀ ਜੇ ਤੁਹਾਨੂੰ ਇਹ ਵਿਊ 'ਚ ਨਾ ਆਉਂਦਾ ਹੋਵੇ। ਮੈਂ ਪਾ ਰਿਹਾ ਸੀ ਨੂਣ ਪਾਤਾ, ਥੋੜ੍ਹੀ ਜਿਹੀ ਮੈਂ ਪਾਈ ਹੈ ਲਾਲ ਮਿਰਚ ਕਿਉਂਕਿ ਸਪਾਈਸੀ ਜਿਹਾ, ਥੋੜ੍ਹਾ ਜਿਹਾ ਪਾਇਆ ਸੀ ਗਰਮ ਮਸਾਲਾ, ਕਾਲੀ ਮਿਰਚ ਸਾਡੀ ਉੱਪਰ ਪਈ ਆ, ਉਹ ਅਸੀਂ ਉਤਾਰਨਾ ਨਹੀਂ ਚਾਹੁੰਦੇ। ਚਲੋ ਅਸੀਂ ਇੰਨਾ ਕੁ ਬਣਾਇਆ ਤੇ ਇਹਨੂੰ ਕਰਤਾ ਉੱਪਰੋਂ ਕਵਰ। ਤੇ ਆਹ ਦੇਖੋ ਬਣ ਗਿਆ ਗਰਿੱਲ, ਦਿਖ ਰਿਹਾ? ਹਾਂ ਦਿਖ ਰਿਹਾ, ਵੈਰੀ ਗੁੱਡ। ਥੋੜ੍ਹਾ ਜਿਹਾ ਹੋਰ ਕਰ ਲਈਏ, ਬਾਕੀ ਫਿਰ ਤੁਹਾਨੂੰ ਮਿਲਦੇ ਹਾਂ ਹੁਣ ਇਹਦੀ। ਲਓ ਜੀ ਬਣ ਕੇ ਹੋ ਗਏ ਤਿਆਰ ਤੇ ਹੁਣ ਅਸੀਂ ਖਾਂਦੇ ਹਾਂ ਬਹਿ ਕੇ। ਅਸੀਂ ਤਾਂ ਇਹਨਾਂ ਨੂੰ ਵਧੀਆ ਹੀ ਕਹਿਣਾ ਵੀ ਵਧੀਆ ਬਣੇ ਹੋਣਗੇ। ਤੇ ਇਹਨੂੰ ਰੱਖਣਾ ਪੈਣਾ ਹੁਣ ਖੁੱਲ੍ਹਾ ਕਿਉਂਕਿ ਇਹ ਗਰਮ ਹੁੰਦਾ ਨਾ ਜਦ, ਤਾਂ ਇਹਨੂੰ ਆਪਾਂ ਬੰਦ ਨਹੀਂ ਕਰ ਸਕਦੇ, ਫਿਰ ਇਹਦੀ ਗਰਿੱਲ ਖਰਾਬ ਹੋ ਜਾਂਦੀ ਹੁੰਦੀ ਆ। ਤੇ ਆਪਾਂ ਹੁਣ ਬਹਿ ਕੇ ਇਹਨੂੰ ਖਾਂਦੇ ਹਾਂ, ਇੰਜੋਏ ਕਰਦੇ ਹਾਂ ਆਪਦਾ। ਸੋਚਿਆ ਅਸੀਂ ਚਾਹ ਵੀ ਬਣਾ ਲੈਂਦੇ ਹਾਂ, ਪਰ ਡੈਡੀ ਜੀ ਆਏ ਨਹੀਂ ਨਾਲ, ਤੇ ਜੇ ਡੈਡੀ ਜੀ ਹੁੰਦੇ ਫਿਰ ਆਪਾਂ ਚਾਹ ਵੀ ਬਣਾ ਲੈਂਦੇ। ਉਹ ਹਜੇ ਲੇਟ ਹੋ ਗਏ, ਜਦੋਂ ਆਉਣਗੇ ਉਦੋਂ ਬਣਾਵਾਂਗੇ ਤੇ ਫਿਰ ਤੁਹਾਨੂੰ ਚਾਹ ਵੀ ਬਣਾ ਕੇ ਦਿਖਾਵਾਂਗੇ ਤੇ ਅੱਗੇ ਹੋਰ ਚੀਜ਼ਾਂ ਦਿਖਾਵਾਂਗੇ। ਜੁੜੇ ਰਹੋ ਤੇ ਮਿਲਦੇ ਹਾਂ ਖਾ ਕੇ ਹੁਣ ਤੁਹਾਨੂੰ। ਚੱਲ ਵੀ ਸਾਡੀ ਫਲੈਸ਼ ਲਾਈਟ ਸਾਨੂੰ ਸੀਗੀ ਨਹੀਂ ਚੱਲੂਗੀ। ਤੁਸੀਂ ਕਹੋਗੇ ਕਿ ਕਿਤੇ ਹਨੇਰੇ 'ਚ ਫਿਰਦਾ, ਹਨੇਰੇ 'ਚ ਨਹੀਂ, ਅਸੀਂ ਚੱਲੇ ਸੀ। ਡੈਡੀ ਦਾ ਨਾ ਫੋਨ ਥੋੜ੍ਹਾ ਜਿਹਾ ਪ੍ਰੋਬਲਮ ਦੇ ਰਿਹਾ ਦੋ ਤਿੰਨ ਦਿਨ ਤੋਂ, ਤਾਂ ਅਸੀਂ ਉਹ ਦਿਖਾਉਣ ਚੱਲੇ ਸੀ। ਫਿਰ ਮੈਂ ਕੀ ਲਾਈਟਾਂ ਲਾਉਣੀਆਂ, ਲੋਕ ਲਾਉਣੇ ਨੇ। ਹੁਣ ਅਸੀਂ ਸੈਮਸੰਗ ਵਾਲਿਆਂ ਦੇ ਚੱਲੇ ਹਾਂ ਸਰਵਿਸ ਸੈਂਟਰ ਤੇ ਡੈਡੀ ਆ ਗਏ ਸੀ। ਬਾਈ ਗੱਡੀ ਦੇ ਤੁਹਾਨੂੰ ਜੇ ਹਾਲਾਤ ਦਿਖਾਤੇ ਨਾ, ਧੁੰਦ 'ਚੋਂ ਆਈ ਆ ਗੱਡੀ, ਕੋਈ ਐਂ ਲੱਗੂ ਜਿਵੇਂ ਮੀਂਹ 'ਚ ਭਿੱਜ ਕੇ ਆਈ ਹੁੰਦੀ ਆ। ਚਾਬੀ ਕੱਢ ਲਾਂ, ਲੋਕ ਲਾ ਦਈਏ। ਲਓ ਫਿਰ ਆ ਗਏ ਸੀ ਸੈਮਸੰਗ ਸਰਵਿਸ ਸੈਂਟਰ। ਹਾਂਜੀ ਤੇ ਲਓ ਚੁੰਗੀ ਤੇ ਆ ਗਏ ਸੀ ਵਾਪਸ ਤੇ ਉਹ ਕਹਿੰਦੇ ਵੀ ਫੋਨ ਛੱਡਣਾ ਪੈਣਾ ਤੇ ਸੌਫਟਵੇਅਰ ਅਪਡੇਟ ਹੋਊਗਾ, ਉਹਦੇ ਕਰਕੇ ਸਾਰਾ ਕੁਝ ਡਿਲੀਟ ਹੋਊ। ਤਾਂ ਤੁਸੀਂ ਦੇਖ ਲਓ ਵੀ ਉਹਨੂੰ ਗੂਗਲ 'ਚ ਰੱਖਣਾ ਕਿਵੇਂ ਰੱਖਣਾ। ਪਹਿਲਾਂ ਹੁਣ ਅਸੀਂ ਉਹ ਸੋਚ ਰਹੇ ਹਾਂ ਵੀ ਉਹਨੂੰ ਕੀ 'ਚ ਟਰਾਂਸਫਰ ਕੀਤਾ ਜਾਵੇ ਡਾਟਾ ਨੂੰ, ਫਿਰ ਉਹਨੂੰ ਅਪਡੇਟ ਕਰਾਇਆ ਜਾਵੇ। ਉਦੋਂ ਤੱਕ ਦੇਖਦੇ ਹਾਂ ਕੀ ਬਣਦਾ। ਹੁਣ ਚੱਲਦੇ ਹਾਂ ਘਰੇ ਵਾਪਸ। ਬਸ ਐਡੀ ਕੁ ਸਾਡੀ ਸੀਗੀ ਯਾਤਰਾ, ਯਾਤਰਾ ਕਹਿ ਲਓ ਵੀ ਘੁੰਮਣਾ ਫਿਰਨਾ, ਬਸ ਇੰਨਾ ਕੁ ਸੀ। ਪਰ ਅੱਜ ਠੰਡ ਬਹੁਤ ਜ਼ਿਆਦਾ ਆ। ਜਦ ਅੱਜ ਮੈਂ ਉੱਠ ਕੇ ਸ਼ਾਮੀ ਬਾਹਰ ਗਿਆ ਨਾ, ਮੇਰਾ ਉੱਪਰੋਂ ਇੰਨਾ ਸਿਰ ਦੁਖਣ ਲੱਗ ਗਿਆ ਵੀ ਹੁਣ ਕੱਪੜੇ ਤਾਂ ਪੱਗ ਤੇ ਪਰਨੇ ਦੇ ਮਾੜੇ ਜਿਹੇ ਹੁੰਦੇ ਨੇ, ਪਤਲੇ ਜਿਹੇ, ਫਿਰ ਵੀ ਬਸ ਐਂ ਲੱਗ ਰਿਹਾ ਵੀ ਬਾਹਰ ਨੂੰ ਆਊ ਸਮਾਨ। ਬਾਕੀ ਦੇਖਦੇ ਹਾਂ ਘਰੇ ਜਾ ਕੇ ਕੀ ਕਰਨਾ ਤੇ ਕੀ ਕਰਾਂਗੇ, ਜੁੜੇ ਰਹੋ, ਦਿਖਾਉਂਦੇ ਹਾਂ। ਤੇ ਲਓ ਘਰੇ ਆ ਚੱਲੀ ਸੀ, ਗੱਡੀ ਕਰਤੀ ਪਾਰਕ। ਮੈਨੂੰ ਲੱਗਦਾ ਇੱਕ ਲਾਗੀ ਨਾਲ ਪਤਾ ਨਹੀਂ ਦਈ, ਇੱਥੋਂ ਤਾਂ ਬਚਾ ਹੈ। ਬਾਕੀ ਦੇਖਦੇ ਹਾਂ। ਓਹੋ ਭੂਆ ਜੀ ਨੂੰ ਆ ਫੜਾ ਕੇ ਆਉਣਾ ਕਿਹਾ ਸੀ, ਜਾ ਕੇ ਫੜਾ ਕੇ ਆਪਾਂ ਵਿਹਲੇ ਫਿਰ ਘਰੇ ਕਰਦੇ ਹਾਂ ਆਰਾਮ, ਫਿਰ ਦੇਖਦੇ ਹਾਂ ਆ ਕੇ ਕਾਂ।
ਓਏ, ਇਹ ਕਿੱਥੇ ਆਉਂਦੀ ਆ ਹੁਣ?
ਮੈਂ ਮੈਂ ਤੇਰਾ ਫੋਨ ਕਰ ਟਰਾਈ ਕਰਕੇ ਦੇਖਦੀ ਆ ਵੀ ਬੰਦਾ ਨਾ।
ਦੇਖੋ ਫਿਰ ਪੈਣ ਲੱਗ ਗਈ ਧੁੰਦ ਟਾਈਮ ਨਾਲੇ। ਆਪਣਾ ਘਰ ਉਹ, ਆਪਾਂ ਇੱਧਰ ਜਾਵਾਂਗੇ ਹੁਣ। ਆ ਗਏ ਸੀ ਆਪਣੇ ਘਰੇ ਵਾਪਸ ਤੇ ਆਪਾਂ ਸੱਚ ਲਾਉਂਦੇ ਲਾਉਂਦੇ ਨਾ ਇੱਕ ਗੱਲ ਯਾਦ ਆਈ, ਆਪਾਂ ਕਹਿੰਦੇ ਸਵੇਰੇ ਧੁੰਦ, ਹੁਣ ਆਹ ਸਾਰੇ ਨਾ ਧੁੰਦ ਦੇ ਦਾਗ ਨੇ ਆਹ ਵਾਲੇ। ਦੇਖ ਲਓ ਧੁੰਦ 'ਚ ਵੀ ਕਿਵੇਂ ਐ ਮਿੱਟੀ ਮੋਇਸਚਰ ਕਿਹੋ ਜਿਹੀ ਆ ਇਹ। ਨਾਲੇ ਪਰਸੋਂ ਤੁਸੀਂ ਦੇਖਿਓ ਵਲੌਗ ਪਾਇਆ ਸੀ ਵੀ ਧੋ ਕੇ ਖੜਾਈ ਸੀ, ਨਾਲੇ ਆਹ ਹਾਲ ਕਰ ਦਿੰਦੀ ਆ ਧੁੰਦ। ਲੈ ਚੈੱਕ ਕਰੋ ਬਾਈ, ਇਹਨੂੰ ਦੇਖ ਕੇ ਠੰਡ ਚੜ੍ਹ ਗਈ। ਜਿਹੜਾ ਬੰਦਾ ਬਾਹਰੋਂ ਆਉਂਦਾ ਧੰਨ ਆ ਬਾਈ, ਬਹੁਤ ਔਖਾ ਇੰਨੀ ਠੰਡ 'ਚ। ਚਲੋ ਬਹਿ ਕੇ ਹੁਣ ਦੇਖਦੇ ਹਾਂ। ਨਹੀਂ, ਇਹ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਹੋਪ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇ। ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਜਾਇਓ। ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਮੂਹਰੇ ਕੱਲ੍ਹ ਨੂੰ ਪੇਸ਼ ਹੋਵਾਂਗੇ। Take care, bye, good night, sweet dreams.